ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੌਸਮ ਦਾ ਜੇ ਦੇਖਿਆ ਜਾਵੇ, ਮੌਸਮ ਕੱਲ੍ਹ ਦਾ ਮੀਂਹ ਪਿਆ ਨਹੀਂ ਹੈਗਾ। ਵੀ ਕੱਲ੍ਹ ਜਿਹੜਾ ਪਿਆ ਤਾਂ ਸਵੇਰ ਟਾਈਮ ਆਪਣੇ ਪੈ ਲਿਆ, ਉਹਦੇ ਬਾਅਦ 2 ਕੁ ਵਜੇ ਤੇ ਬਾਅਦ ਹਟ ਗਿਆ, ਫਿਰ ਧੁੱਪਾਂ ਵੀ ਨਿਕਲ ਆਈ ਪੂਰੀ ਬਹੁਤ ਵਧੀਆ। ਵੀ ਜਿੰਨਾ ਟਾਈਮ ਲੰਘਿਆ ਉਹਦੇ ਬਾਅਦ ਸ਼ਾਮ ਤੱਕ ਮੀਂਹ ਪਿਆ ਨਹੀਂ, ਸਾਰੀ ਰਾਤ ਨਹੀਂ ਪਿਆ ਹੈਗਾ। ਆ ਹੁਣ ਸਵੇਰ ਦਾ ਟਾਈਮ ਹੈ, ਧੁੱਪਾਂ ਨਿਕਲੀ ਵੀ ਹੈ, ਮੌਸਮ ਹੁਣ ਵੀ ਸਾਫ਼ ਲੱਗਦਾ, ਪਰ ਵੱਟ ਬਹੁਤ ਆ ਜੇ, ਇਹ ਨਹੀਂ ਪਤਾ ਹੈ ਕਦ ਪੈਣ ਲੱਗ ਜਾਵੇ। ਵੀ ਦੇਖੀ ਜਾਂਦੀ ਹੈ, ਜਿੱਕਣਾ ਦੱਸਿਆ ਵਾ ਤਾਂ ਉਹਨਾਂ ਨੇ 21-22 ਤਰੀਕ ਨੂੰ ਬਹੁਤ ਮੀਂਹ ਦੱਸਿਆ ਵਾ ਤਾਂ, ਚੇਤਾਵਨੀ ਦਿੱਤੀ ਵੀ ਤੀ ਪਹਿਲਾਂ ਇੱਕ ਕਿਸਮ ਦੀ, ਵੀ ਕੋਈ ਇੰਨਾ ਬਹੁਤਾ ਨਹੀਂ ਪਿਆ ਹੈਗਾ ਆਪਣੇ। ਚਲੋ ਫਸਲ ਨੂੰ ਜਿੰਨਾ ਕੁ ਚਾਹੀਦਾ ਤਾਂ, ਜਿੱਕਣਾ ਚਰੀ ਯਾਰ ਗੰਨਿਆਂ ਨੂੰ, ਉਨਾ ਕੁ ਪਿਆ ਵੀ ਨਹੀਂ ਹੈਗਾ, ਵੱਧ ਪੈ ਗਿਆ, ਘੱਟ ਵੀ ਨਹੀਂ ਪਿਆ ਹੈਗਾ। ਚਲੋ ਰਿਸਮਾ ਜਿਹਾ ਪਈ ਗਿਆ, ਬਹੁਤ ਵਧੀਆ ਮੀਂਹ ਜਿਹੜਾ ਪਿਆ ਵੀ ਸਰ ਗਿਆ ਐਨ ਵਧੀਆ। ਹੁਣ ਦੇਖਦੇ ਅੱਜ ਵੱਟ ਜਿਹੜੇ ਹਿਸਾਬ ਗੱਲ ਬਹੁਤ ਹੈ, ਸ਼ਾਇਦ ਆ ਜਾਵੇ ਦਿਨ ਵਿੱਚ, ਕੁਛ ਨਹੀਂ ਪਤਾ ਹੈਗਾ। ਵੀ ਅੱਜ ਲਿਆਉਣੇ ਜੇ ਆਪਾਂ ਨੇ ਬਿਸਕੁਟ ਕਰਾ ਕੇ, ਹੁਣ ਮੈਂ ਚੱਲਿਆ ਬਿਸਕੁਟਾਂ ਵਾਸਤੇ, ਤਿਆਰ ਹੋਇਆ ਹੋਇਆ। ਵੀ ਦੇਖਦੇ ਭੋਜੇ ਮਾਜਰੇ ਕਰਾ ਕੇ ਲਿਆਉਣੇ, ਜਿੱਥੇ ਨੰਬਰ ਲਾਇਆ ਵਾ ਆਪਾਂ ਨੇ, ਉਹ ਕਹਿੰਦੇ 9 ਕੁ ਵਜੇ ਆ ਜਿਓ। ਚਲੋ ਇੱਕ ਅੱਧਾ ਜੇ ਪਹਿਲਾਂ ਆ ਗਿਆ, ਕੋਈ ਟਾਈਮ ਬਹੁਤਾ ਨਹੀਂ ਲੱਗਦਾ ਹੈਗਾ। ਜੇ ਆਪਾਂ ਨੇ 8 ਕਿਲੋ ਆਟੇ ਦੇ ਕਰਾਏ ਤਾਂ ਅੱਧਾ ਪੌਣੇ ਘੰਟੇ ਦੇ ਵਿੱਚ ਨਿਬੜ ਜਾਂਦਾ ਸਾਰਾ ਕੁਛ। ਕਿਉਂ ਜੇ 4 ਕਿਲੋ ਵਾਲੇ ਨੂੰ ਅੱਧਾ ਘੰਟਾ ਹੀ ਲਾਉਂਦੇ ਆ, ਵੀ ਛੇਤੀ ਨਿਬੜਦਾ, ਉੱਥੇ ਮਸ਼ੀਨਾਂ ਗੱਲ ਚੱਲਦਾ ਕੰਮ ਜ਼ਿਆਦਾ। ਜੇ ਭੱਠੀ ਵਾਲਾ ਕੰਮ ਹੋਵੇ ਫਿਰ ਉੱਥੇ ਥੋੜ੍ਹਾ ਟਾਈਮ ਲੱਗਦਾ, ਕਿਉਂ ਫਿਰ ਗਰਮੀ ਦਾ ਇੱਕ ਤਾਂ ਮੌਸਮ ਹੈ, ਵੀ ਫਿਰ ਆਟਾ ਘੋਲਣਾ ਘੂਲਣਾ ਪੈਂਦਾ। ਹੁਣ ਇਹਨਾਂ ਨੇ ਜਿਹੜਾ ਆਟਾ ਸਾਰਾ ਰਲਾਉਣਾ ਮਸ਼ੀਨ ਗੈਲ ਰਲਣਾ, ਮਸ਼ੀਨ ਨੇ ਹੀ ਬਿਸਕੁਟ ਕੱਟਣੇ ਆ, ਉਹਨੇ ਹੀ ਪਕਾਉਣੇ ਆ। ਵੀ ਐਕਣ ਦਾ ਉੱਥੇ ਮੰਨ ਲਓ 80 ਕੁ ਰੁਪਏ ਰੇਟ ਆ ਉਹਨਾਂ ਦਾ। ਬਾਕੀ ਮਿਸਤਰੀ ਵੀ ਪਹੁੰਚ ਗਏ, ਵੀ ਮੁੰਡਾ ਹਲੇ ਪਹੁੰਚਿਆ ਹੋਇਆ ਇੱਕੇ, ਦਿਖਾਉਂਦੇ ਆ ਫਿਰ ਆਪਾਂ ਤੁਹਾਨੂੰ ਜਿਹੜਾ ਮਿਸਤਰੀਆਂ ਦਾ ਕੰਮ ਹੈ। ਕੱਲ੍ਹ ਕਿਉਂ ਆਪਾਂ 3 ਕੁ ਵਜੇ ਤੱਕ ਦਾ ਦਿਖਾਇਆ ਤਾਂ ਜਦ ਪੱਲੇ ਫਿੱਟ ਕਰਦੇ ਤੇ ਉਹ ਵੀ ਉਹਦੇ ਬਾਅਦ ਫਿਰ ਫਿੱਟ ਕਰਕੇ ਬਹੁਤ ਸੋਹਣੇ ਡਿਜ਼ਾਈਨ ਜਿਹਾ ਵਧੀਆ ਲੱਗਦਾ। ਹਲੇ ਹੈਂਡਲ ਹੁੰਡਲ ਰਹਿੰਦੇ ਆ, ਕੁਛ ਵਿੱਚ ਰਹਿੰਦੇ ਲਾਉਣ ਨੂੰ, PVC ਰਹਿੰਦੀ ਹੈ। ਉਹ ਆਪਾਂ ਹੁਣ ਤੁਹਾਨੂੰ ਦਿਖਾਵਾਂਗੇ ਯਾਰ, ਬਿਸਕੁਟ ਕਰਾ ਲਈਏ ਇੱਕ ਵਾਰ ਪਹਿਲਾਂ। ਜੇ ਟਾਈਮ ਹੋਇਆ ਫਿਰ ਆਪਾਂ ਨੇ ਦੋ ਕੁ ਪਾਸੇ ਟੂਰ ਕੱਢਣਾ, ਦੇ ਕੇ ਵੀ ਆਉਣੇ ਆ। ਵੀ ਐਕਣ ਦਾ ਪ੍ਰੋਗਰਾਮ ਹੈ। ਵੀ ਹੁਣ ਚਲੋ ਰੱਖਿਆ ਹੋਇਆ ਆਟਾ ਊਟਾ, ਜਾਣੀ ਹੁਣ ਬਹੁਤਾ ਸਮਾਨ ਖਿੱਚਣ ਦੀ ਲੋੜ ਨਹੀਂ ਪੈਂਦੀ, ਕਾਟਾ ਆਪਣਾ ਦੁੱਧ ਲਿਜਾਣਾ ਪੈਂਦਾ। ਜਿਹੜਾ ਘੀ ਹੈ, ਚੀਨੀ ਨਹੀਂ ਪੈਂਦੀ, ਇੱਕ ਹੁਣ ਪੈਂਦਾ ਮਸ਼ੀਨ ਵਿੱਚ ਜਿਹੜੇ ਬਣਦੇ ਬੂਰਾ ਪੈਂਦਾ ਇਹਦੇ 'ਚ। ਵੀ ਉਹਦੇ ਕਰਕੇ ਬੂਰਾ ਬਾਰਾ ਉੱਥੇ ਹੀ ਲੈਣਾ, ਜਿਹੜਾ ਘੀ ਵੀ ਉੱਥੇ ਤੇ ਪਾਉਣਾ। ਇੱਕ ਘੀ 'ਚ ਫਿਰ ਫਰਕ ਪਾਉਣ ਲਈ ਜੇ ਆਪਾਂ ਡਾਲਡਾ ਲੈ ਜਾਂਦੇ, ਉਹ ਕਹਿੰਦੇ ਸੋਹਣਾ ਚਾਹੀਦਾ ਫਲਾਣਾ ਢਿਮਕਾ। ਚਲੋ ਫਿਰ ਅਗਲੇ ਦੀ ਜ਼ਿੰਮੇਵਾਰੀ ਬਣ ਜਾਂਦੀ ਆ, ਆਪਾਂ ਤਾਂ ਪੈਸੇ ਹੀ ਦੇਣੇ ਆ। ਵੀ ਇੱਥੇ ਵੀ ਘੀ ਮੁੱਲ ਲਿਜਾਣਾ ਡਾਲਡਾ ਜਿਹੜਾ ਹੈਗਾ ਔਰ ਬੂਰਾ ਉਹਨਾਂ ਦੇ ਕੋਲ ਆਪਣਾ ਹੈਗਾ, ਫਿਰ ਸਾਰੀ ਜ਼ਿੰਮੇਵਾਰੀ ਉਹਨਾਂ ਦੀ ਬਣ ਜਾਂਦੀ ਹੈ ਜੀ। ਵੀ ਸਾਉਣ ਕਰਕੇ ਹੁਣ ਸੰਧਾਰਿਆਂ ਦਾ ਵੀ ਪ੍ਰੋਗਰਾਮ ਹੈਗਾ ਜਿਹੜਾ ਕੱਢ ਦਈਏ ਇੱਕ ਦੋ ਦਿਨ 'ਚ। ਵੀ ਨਿਬੇੜ ਆਪਾਂ ਨੇ ਪਹਿਲਾਂ ਦੇਣਾ, ਥੋੜ੍ਹਾ ਜਿਹਾ ਮਿਸਤਰੀਆਂ ਦਾ ਕੰਮ ਜ਼ਿਆਦਾ ਤਾ, ਤਾਂ ਕਰਕੇ ਉਲਝ ਰਹੇ। ਕੱਲ੍ਹ ਵੀ ਮਿਸਤਰੀਆਂ ਨੇ ਉਲਝਾ ਰੱਖੇ, ਪਹਿਲਾਂ ਚਮਕੌਰ ਸਾਹਿਬ ਗਏ, ਫਿਰ ਰੋਪੜ ਜਾਣਾ ਪੈ ਗਿਆ। ਉਸ ਮੀਂਹ ਵਾਲੇ ਨੇ ਖਿੱਚਿਆ ਵਾ ਕੰਮ ਵਿੱਚ ਜ਼ਿਆਦਾ ਵੀ ਐਕਣ ਦਾ ਜੀ। ਚਲੋ ਬਣਾ ਲਿਆ ਜੀ ਬਿਸਕੁਟ, ਦਿਖਾਉਂਦੇ ਉੱਥੇ ਜਾ ਕੇ। ਜੇ ਅਲਾਊਡ ਹੋਇਆ ਮਾੜਾ ਮੋਟਾ ਵੀਡੀਓ ਬਣਾਉਣ ਦਾ ਆਪਾਂ ਦਿਖਾਵਾਂਗੇ ਤੁਹਾਨੂੰ ਬਿਸਕੁਟਾਂ ਦੇ ਜਿਵੇਂ ਬਣਦੇ, ਕਿਹੜੀਆਂ ਮਸ਼ੀਨਾਂ ਚੱਲਦੀਆਂ। ਵੀ ਭੋਜੇ ਮਾਜਰਾ ਆਪਾਂ ਦੇ ਹੈਗਾ 4 ਕਿਲੋਮੀਟਰ, ਚਮਕੌਰ ਸਾਹਿਬ ਦੇ ਸੈਂਟਰ 'ਚ ਪੈ ਜਾਂਦਾ ਸਮਝ ਲਓ। ਵੀ ਉਹਤੇ ਬਾਅਦ ਆ ਕੇ ਦਿਖਾਉਂਦਾ ਜੀ ਮਿਸਤਰੀਆਂ ਦਾ ਕੰਮ ਜਿੰਨਾ ਕਰਿਆ ਵਾ ਹੋਇਆ। ਵੀ ਹੋਰ ਦਿਖਾਉਂਦਾ ਜੀ ਕਾਰੋਬਾਰ ਜਿਹੜਾ ਚੱਲਦਾ ਆਪਾਂ ਦਿਨ ਦਾ।
ਇਹ ਤੁਹਾਡੇ ਆਪਣੇ ਬਣਾਏ ਹੋਣੇ ਆ?
ਹਾਂਜੀ।
ਠੀਕ ਹੈ। ਜਿਹੜੇ ਅਸੀਂ ਕਰਾਉਂਦੇ ਉਹਨਾਂ ਦਾ ਫਰਕ ਹੈ, ਜਿਹੜੇ ਅਸੀਂ ਕਰਾਉਣਾ ਉਹਨਾਂ ਦਾ ਫਰਕ ਹੈ। ਠੀਕ ਹੈ। ਲਓ ਬਾਈ, ਅੱਗੇ ਇੱਥੇ ਭੱਠੀ ਹੁੰਦੀ ਸੀ, ਭੱਠੀ ਗੱਲ ਚੱਲਦਾ ਕੰਮ, ਹੁਣ ਮਸ਼ੀਨ ਗੱਲ ਚੱਲਦਾ ਪਿਆ ਇੱਧਰ।
ਬਸ ਹੁਣ ਪਵਨ ਲਾ ਦੇ ਸਾਰੇ ਨੂੰ ਚੱਲ ਜਾਂਦੇ।
ਚੱਲ ਰਹੀ ਕੰਮ। ਆਹ ਮੋਟਰ ਲੱਗੀ ਹੈ ਜਿਹੜੀ ਘੁਮਾਉਂਦੀ ਪਟ। ਵਾਹ, ਵਧੀਆ। ਜੇ ਟ੍ਰੇਨ ਨਹੀਂ ਆ ਕੇ ਬਣ ਖੜ ਜਾਣਾ। ਇਹ ਟ੍ਰੇਨ ਲੱਗ ਗਈਆਂ। ਇਹ ਫਿਰ ਇੱਧਰ ਆ ਜਾਂਦਾ ਮਸ਼ੀਨ ਦੇ ਵਿੱਚ, ਉਹ ਘੁੰਮਦਾ ਅੰਦਰ। ਇੱਥੇ ਲੱਗਿਆ ਹੋਇਆ ਜੀ ਟਾਈਮ, ਉਹ ਟਾਈਮ ਦੇ ਹਿਸਾਬ ਨਾਲ ਆਪੇ ਬਾਅਦ ਸੀਟੀ ਮਾਰ ਦੇਣੀ ਹੈ। ਇਹਦਾ ਜਾਣੀ ਇਹ ਹੈ ਵੀ ਇੱਕ ਜਾਂ ਸੇਕ ਹੋਊਗਾ ਸਾਰੇ ਬਿਸਕੁਟ ਹੀ ਨਹੀਂ ਹੈਗਾ। ਦੂਈ ਭੱਠੀ ਚਲੋ ਕਈ ਜਗ੍ਹਾ ਕੋਈ ਕਾਲਾ ਹੋ ਜਾਂਦਾ ਤਾ, ਹੱਥ ਦਾ ਬਣਾਉਣ ਕੋਈ ਸਾਈਜ਼ 'ਚ ਫਰਕ ਪੈ ਜਾਂਦਾ ਤਾ, ਪਰ ਇਹਦਾ ਸਾਈਜ਼ ਵੀ ਇੱਕ, ਬਿਸਕੁਟ ਵੀ ਸਾਰਾ ਇੱਕ। ਇਹ ਇਹਨਾਂ ਨੇ ਆਪਣੇ ਪਾਏ ਬੂਟ, ਆਪਣੇ ਵਾਲੇ ਇਹਨਾਂ ਦਾ ਫਰਕ ਹੈ, ਉਹ ਆਪਣੇ ਵਾਲੇ 'ਚ ਘੀ ਵੱਧ ਹੁੰਦਾ, ਇਹਨਾਂ ਦਾ ਥੋੜ੍ਹਾ ਜਿਹਾ ਘੱਟ ਹੁੰਦਾ, ਇੱਦਾਂ ਦਾ ਫਰਕ ਹੈ। ਇਹਨਾਂ ਦੇ ਇੱਕ ਹੁਣ ਦੁੱਧ ਨਹੀਂ ਹੈਗਾ, ਆਪਣਾ ਦੁੱਧ ਵੀ ਪਾਉਣਾ ਵਿੱਚ। ਕਿੰਨਾ ਟਾਈਮ ਲਾਉਂਦੇ ਅੰਦਰ? 2 ਮਿੰਟ ਕਿ ਵੱਧ ਲੱਗਦੇ ਹੈ?
12-13 ਮਿੰਟ ਲੱਗ ਜਾਂਦੇ।
10 ਮਿੰਟ? ਬੱਲੇ, ਮੈਂ ਤਾਂ ਕਿਤੇ 2 ਮਿੰਟ 'ਚ ਬਣਾ ਦਿੰਦੇ।
12 ਮਿੰਟ। ਮੀਡੀਅਮ।
ਭਾਈ ਆ ਗਏ, ਦੂਆ ਚੱਲੀ ਜਾਣਾ। ਮੀਂਹ ਵੀ ਪੂਰੇ ਜ਼ੋਰ ਦਾ ਪੈ ਰਿਹਾ ਜੀ ਅੱਜ। ਆਇਆ ਸਟਾਰਟ ਹੋਣੇ ਆ। ਇਹੋ ਜਿਹੇ ਵਿੱਚ ਭੱਠੀ ਵਾਲਾ ਕੰਮ ਔਖਾ ਹੋ ਜਾਂਦਾ ਫਿਰ, ਕਿਉਂ ਇੱਕ ਤਾਂ ਬਾਲਣ ਬੂਲਣ ਸਾਂਭਣਾ ਪੈਂਦਾ। ਭਾਈ ਜ਼ਿਆਦਾ ਮੀਂਹ ਜਿਹਨਾਂ ਨੇ ਸੌਂ ਜਾਣਾ ਮਿਰਚਾਂ ਨੇ। ਨਹੀਂ, ਨਹੀਂ। ਲਓ ਜੀ, ਫੁੱਲ ਮੀਂਹ ਪੈ ਰਿਹਾ।
ਉਹ ਘਟ ਗਏ, ਘਟ ਗਏ ਬਈ। ਚੱਕ ਲੈ, ਨਹੀਂ ਫਿਰ ਦੇਖ ਲੈ ਆਟਾ ਹੀ ਬਣ ਜਾਣਾ ਉਹਨਾਂ ਦਾ। ਹੈ ਬਈ।
ਫੜਾਈ ਜਾ, ਫੜਾਈ ਜਾ, ਹੌਲੀ ਹੌਲੀ ਐ ਕਰੇ, ਹੌਲੀ ਹੌਲੀ।
ਕਿਤੇ ਆਪ ਨਾ ਤਿਲਕ ਕੇ ਗਿਰ ਜੀਂ।
ਉਹ ਇੱਕ ਲਾਈਨ ਚੱਕ ਲਿਆ ਪਹਿਲਾਂ।
ਇਹ ਪੈਂਦਾ ਜੀ ਇਹਦੇ 'ਚ ਆਟਾ। ਬਸ ਇਹਨੂੰ ਹੌਲੀ ਹੌਲੀ ਥੱਲੇ ਕੱਢੀ ਜਾਣਾ। ਬਾਕੀ ਲਾਈਟ ਭੱਜ ਗਈ ਜੀ, ਜਨਰੇਟਰ ਚਲਾ ਤੇ ਦੋ ਦਬੱਲੇ ਹੀ। ਵਾਹ ਬਈ ਵਾਹ, ਵਾਹ ਵਾਹ। ਲਾਈਟ ਭੱਜਣ ਕਰਕੇ ਸਿਸਟਮ ਥੋੜਾ ਹਿੱਲਿਆ, ਹਲੇ ਮਸ਼ੀਨਾਂ ਬੰਦ ਆ, ਫੇਰ ਚੱਲਣਗੀਆਂ। ਉਹ ਵੀ ਖੜੀ ਆ ਹਲੇ ਪਰਾਂ ਜਿਹੜੀ ਮਸ਼ੀਨ। ਆਟਾ ਇੱਕ ਜਾਨ ਵੀ ਕਰਿਆ ਹੁੰਦਾ ਜੇ ਸਾਰਾ ਕੱਢ ਲੈਣਾ ਮਸ਼ੀਨ ਦੱਬ ਕੇ, ਫੇਰ ਉਹਦੇ ਵਿੱਚ ਪਤਾ ਲੱਗ ਜਾਂਦਾ ਵੀ ਕੋਈ ਰੋੜੀ ਰਾੜੀ ਨਾ ਹੋਵੇ। ਕਿਉਂ ਜੇ ਆਪਾਂ ਚੀਨੀ ਪਾਉਂਦੇ ਆ ਫੇਰ ਵੀ ਨਹੀਂ ਨਿਕਲਦੇ ਬਿਸਕੁਟ ਪਾੜਦੇ। ਉਹ ਤਾਰ ਆ ਇੱਕ, ਉਹ ਤਾਰੇ ਕਰਦੀ ਆ ਜਿਹੜਾ ਕੰਮ ਕਰਦੀ ਆ, ਉਹ ਤਾਰ ਗੱਲ ਹੁੰਦੀ ਆ।
ਦੋਨੇ ਚੱਲਦੇ ਜਨਰੇਟਰ। ਲਓ ਜੀ, ਬੂਰਾ ਪਾਤਾ ਇਹਦੇ 'ਚ 5 ਕਿਲੋ, 4 ਕਿਲੋ ਪਾਤਾ ਘੀ, 8 ਕਿਲੋ ਇਹਦੇ ਵਿੱਚ ਆਟਾ ਲਿਆਓ ਪਿਆ ਆਪਣਾ। ਬਾਕੀ ਆ ਦੁੱਧ ਪਿਆ ਇੱਧਰ। ਵੀ ਲੱਗ ਗਿਆ ਨੰਬਰ ਸਮਝ ਲਓ 8 ਕਿਲੋ ਦੇ ਤਕਰੀਬਨ 15 ਕਿਲੋ ਬਣ ਜਾਂਦੇ ਉਰੇ। ਜੇ ਆਪਾਂ ਦੂਈ ਭੱਠੀਆਂ ਵਾ ਬਣਾਉਂਦੇ, ਉੱਥੇ ਡਬਲ ਬਣ ਜਾਂਦੇ, 16 ਕਿਲੋ ਹੀ ਹੋ ਜਾਂਦੇ ਆ। ਵੀ ਥੋੜਾ ਜਿਹਾ ਫਰਕ ਪੈਂਦਾ ਉਹਦੇ ਕਿਲੋ ਖੰਡ ਦਾ। ਵੀ ਭਰੇ ਵੀ ਡਰਮ ਢੋ ਲੈਣਾ ਸਾਰੇ ਆਪਣੇ। ਤਾਂ ਜਨਰੇਟਰ ਚੱਲਦਾ, ਇੱਕ ਲਾਈਟ ਨਾਲ ਧੋਖਾ ਦਿੱਤਾ ਵਾ ਥੋੜਾ ਜਿਹਾ। ਉਹ ਬਾਈ ਆਪਣੇ ਵਾਲੇ ਲੱਗੇ ਵੇ ਹੁਣ ਬਿਸਕੁਟ। ਵੀ ਇੱਕ ਟਰੇ ਭਰ ਹੁੰਦੀ ਹੈ, ਇੱਕ ਉਹ ਭਰੀ ਖੜੀ ਆ ਉੱਧਰ। ਤਕਰੀਬਨ 10 ਵਜੇ ਨੰਬਰ ਲੱਗਿਆ, 8:30 ਆਪਾਂ ਆ ਗਏ ਤੇ ਤਿੰਨ ਚਾਰ ਨੰਬਰ ਆਪਾਂ ਤੇ ਪਹਿਲਾਂ ਦੇ। ਲਓ ਜੀ, ਕੰਮ ਆਪਣਾ ਤਕਰੀਬਨ ਨਿਬੜ ਚੱਲਿਆ। ਇੱਕ ਟਰੇ ਕੱਢਦੀ ਇਹਨਾਂ ਬਾਹਰ ਆਪਣੀ, ਆਹ ਪਕਾ ਕੇ ਸੇਕ ਮਾਰਦਾ ਵੈਸੇ ਦੂਰ ਖੜਿਆਂ ਨੂੰ ਵੀ। ਇੱਕ ਉਹ ਪਈ ਆ ਇਹਦੇ ਬਾਹਰ, ਇਹ ਕੱਚਿਆਂ ਦੀ ਆ ਪਈ, ਇੱਕ ਉਹਦੇ ਵਿੱਚ ਚੱਲਦੀ ਆ ਆਪਣੇ ਵਾਲੀ। ਵੀ ਇਹ ਆਪਣੇ ਹੱਥ ਵਿੱਚ ਆਈ ਟੈਂਪਰੇਚਰ ਇਹਦਾ, ਥੋੜੇ ਜਿਹੇ ਚਿੱਟੇ ਰੰਗ ਪਰ ਰੱਖਣੇ ਆ ਤਾਂ ਉਹ ਘਟਾਉਣਾ ਪੈਂਦਾ ਕੁਛ ਇਹਨਾਂ ਦਾ। ਥੋੜੇ ਜਿਹੇ ਲਾਲੀ ਪਰ ਕਰਨੇ ਰਾੜਨੇ ਆ, ਉਹੋ ਜਿਹੇ ਜਿੰਨਾ ਮਰਜ਼ੀ ਸੇਕ ਲਵਾ ਲਓ, ਵੀ ਉਹਦੇ ਹਿਸਾਬ ਕਰ। ਬਾ ਹੁਣ ਉਹ 20 ਕੁ ਸਕਿੰਟ ਰਹਿ ਗਏ, ਪਤਾ ਨਹੀਂ ਉਹਦੇ ਹਿਸਾਬ ਨਾਲ ਇਹਨੇ ਨਿਕਲਣਾ ਬਾਹਰ।
ਬਾਕੀ ਇਹ ਤਿੰਨ ਟਰੇਆਂ ਆਪਣੀਆਂ ਫੁੱਲ ਭਰ ਜਾਂਦੀਆਂ, ਇੱਕ ਆਹ ਹੈ, 10, 12 ਕੁ ਪੱਤਰੇ ਪਏ ਇਹਦੇ ਪਰ। ਵੀ ਦੇਖਦੇ ਆ, ਉਰੇ ਕਿਲੋ ਖੰਡ ਦਾ ਫਰਕ ਪੈ ਜਾਂਦਾ। ਨਹੀਂ ਜੇ ਆਪਾਂ ਨੇ 8 ਕਿਲੋ ਆਟੇ ਦੇ ਬਣਾਏ ਤਾਂ 16 ਕਿਲੋ ਬਿਸਕੁਟ ਬਣ ਜਾਂਦਾ। ਅੱਗੇ ਭੱਠੀ ਪਰ ਇੰਨੇ ਹੀ ਬਣਦੇ ਰਹੇ ਆ, ਵੀ ਥੋੜਾ ਜਿਹਾ ਫਰਕ ਪੈਂਦਾ। ਬਾਕੀ ਲਾਈਟ ਨੇ ਬਹੁਤ ਤੰਗ ਕਰਿਆ ਵਾ ਕੰਮ। ਮੀਂਹ ਵਾਲਾ ਵੀ ਜ਼ੋਰ ਬਹੁਤ ਲਾ ਕੇ ਗਿਆ, ਬਹੁਤ ਜ਼ੋਰ ਦਾ ਮੀਂਹ ਪਿਆ ਜੀ ਅੱਜ ਫੇਰ। ਵੀ ਚਲੋ ਇਹ ਠੀਕ ਆ, ਜਿਹੜਾ ਜ਼ੋਰ ਦਾ ਪੈ ਕੇ ਨਿਖਰਦਾ ਗਿਆ। ਹੁਣ ਸਾਫ਼ ਆ, ਧੁੱਪਾਂ ਨਿਕਲੀ ਵੀ ਆ, ਠੀਕ ਆ, ਮੌਸਮ ਵਧੀਆ। ਵੀ ਚਲੋ ਬਾਕੀ ਦਿਖਾਉਂਦੇ ਜੀ ਹੋਰ ਕਾਰੋਬਾਰ, ਕੰਮ ਤਕਰੀਬਨ ਆਪਣਾ ਨਿਬੜ ਚੱਲਿਆ। ਵੀ ਕਰਕੇ ਹਿਸਾਬ ਕਿਤਾਬ ਇਹਨਾਂ ਦਾ। ਗੱਡੀ ਆਪਣੀ ਉਹ ਪਰਾਂ ਖੜੀ ਆ। ਗੱਡੀ ਆਪਣੇ ਵਾਲੀ ਖੜੀ ਆ ਉਹ ਪਰਾਂ ਜੀ। ਜੇ ਕਿਸੇ ਨੇ ਬਣਾਉਣੇ ਹੋਵੇ ਜਾਂ ਨੰਬਰ ਇਹਨਾਂ ਦਾ, ਪਿੰਡ ਭੋਜੇ ਮਾਜਰਾ। ਹੋ ਬਾਈ, ਕਰੋ ਚੈੱਕ। ਇਹ ਪਰਦੇ ਰਹਿੰਦੇ ਇਹਨਾਂ ਦੇ ਲੱਗਣ ਨੂੰ ਬਣਾਏ ਵੇ। ਵਿਆਹ ਥੱਲੇ ਬਣ ਗਈ ਵਧੀਆ। ਆ ਵੀ ਪਰਦਾ ਬਣਿਆ ਪਿਆ। ਆਹ ਟਾਕੀ ਇੱਥੇ ਲੱਗਣੀ ਆ ਇਹਦੇ ਮੈਨੂੰ ਵੀ। ਵੀ ਵਧੀਆ ਬਣ ਗਈ ਚੀਜ਼ ਜਿੰਨੀ ਬਣੀ ਆ। ਵੀ ਐਂ ਕਰਕੇ ਆ ਵਧੀਆ। ਆਹ ਦਰਾਜ ਵਾਲੇ ਜਿਹੜੇ ਖਿੱਚ ਗਏ, ਇਹਨਾਂ ਨੂੰ ਕੁੰਡੇ ਕਬਜ਼ੇ ਹਲੇ ਲੱਗਣੇ ਆ ਸਾਰੇ। ਵੀ ਹਲੇ ਵਿੱਚ ਵੀ ਲੱਗਣੀ ਆ ਸਾਰੇ ਇਹਦੇ। ਜਿਹੜੀ ਉਹ ਕੰਧ ਹੈ ਨਾ ਪਿੱਛੇ, ਉਹ ਜਿੱਕਣ ਦਾਗ ਜਿਹੇ ਪਏ ਵੇ ਆ, ਇਹ ਵਾ ਲੱਗਣੀ PVC ਜਿਹੜੀ ਲਿਆਂਦੀ ਵੀ ਹੈ ਇੱਥੇ, ਮੈਨੂੰ ਲਾਤੀ ਇਹਨਾਂ ਨੇ, ਦੇਖਦੇ ਆ। ਹਾਂ, ਉਹ ਲਾਈ ਵੀ ਥੋੜੀ ਜਿਹੀ ਵੇਖਣਾ, ਕਵਰ ਕਰ ਦੇਣੇ ਖਾਨੇ ਪਿੱਛੇ ਤੇ ਸਾਰੇ PVC ਲਾ ਕੇ। ਬਾਕੀ ਇਹਨਾਂ ਨੂੰ ਹੈਂਡਲ ਹੁੰਡਲ ਹਲੇ ਲੱਗਣੇ ਆ, ਤਿਆਰ ਹੋਊਗੀ। ਅੱਜ ਮੁੰਡਾ ਆਇਆ ਵਾ ਇਕੱਲਾ ਹੀ ਇਹ। ਚਲੋ, ਇਕੱਲੇ ਨੇ ਸੋਹਣਾ ਕੰਮ ਖਿੱਚ ਦੇਣਾ। ਕੋਈ ਜਾਣੀ ਦੋ ਦਾ ਫਰਕ ਹੁੰਦਾ, ਹੁਣ ਇੱਥੇ ਕੱਟ ਕੇ ਲਿਜਾਣੀ ਪੈਂਦੀ, ਉਹ ਚੀਜ਼ ਕੱਟ ਕੇ ਦੇ ਦਿੰਦਾ। ਵੀ ਪਹੁੰਚ ਗਏ ਆਪਾਂ ਟਾਈਮ ਗੱਲ ਬਿਸਕੁਟ ਕਰਾ ਕੇ। ਬਾਕੀ ਚੱਲਦੇ ਆ ਜੀ ਹੁਣ ਪਿੰਡ ਬੜਵਾਲੇ ਦੇਖਣੇ ਆਪਾਂ ਨੇ, ਇੱਕ ਮੋਰਿੰਡੇ ਦੇ ਲਾ ਕੇ ਪਿੰਡ ਰਣਜੀਤਪੁਰਾ। ਸ਼ਾਮ ਤੱਕ ਆਪਾਂ ਨੇ ਮੁੜ ਆਉਣਾ ਫਿਰ। ਬਾਕੀ ਮੀਂਹ ਵਾਲੇ ਨੇ ਝੱਟ ਲਾਈ ਤਾਂ ਪੂਰੀ ਦੀ, ਹੁਣ ਮੌਸਮ ਸਾਫ਼ ਲੱਗਦਾ।
ਲਓ ਜੀ, ਪਾ ਤੇ ਚਾਲੇ ਦੇ ਆਉਣੇ ਆਪਾਂ ਨੇ ਦੋ ਕੁ ਪਾਸੇ ਜਿਹੜਾ ਸੰਧਾਰੇ ਦਾ ਪ੍ਰੋਗਰਾਮ ਆ, ਬਾਕੀ ਆ ਨੈਣਾ ਦੇਵੀ ਵਾਲੇ ਜਾ ਰਹੇ ਆ ਜੀ। ਸੰਗਤ ਸਾਰੀ ਉਤਰੀ ਵੀ ਐਤਕੀਂ ਮੋਟਰਸਾਈਕਲ ਵਾਲੇ ਘੱਟ ਹੈ, ਤੁਰ ਕੇ ਜਾਣੇ ਵਾਲੇ ਜ਼ਿਆਦਾ ਹੈ। ਵੀ ਆਪਾਂ ਜਾਣੇ ਵਾਲੇ ਚਮਕੌਰ ਸਾਹਿਬ, ਭੋਜੇ ਮਾਜਰੇ ਦੁਬਾਰੇ ਫੇਰ ਲੰਘੇ ਆ, ਪਹਿਲਾਂ ਇੱਥੇ ਹੀ ਆਏ ਵੇ ਤੇ ਕਰਾਉਣ। ਵੀ ਦੋ ਕੁ ਜਗ੍ਹਾ ਆਪਾਂ ਨੇ ਕੱਢਿਆ ਹੋਣਾ, ਤਕਰੀਬਨ ਹੁਣ 12 ਵਜੇ ਪਏ ਆ। ਵੀ ਸੋਹਣਾ ਟਾਈਮ ਗੱਲ ਬਣ ਗਏ ਤੇ ਬਿਸਕੁਟ ਆਪਣੇ ਜਿਹੜੇ ਬਣੇ ਆ। ਆਪਾਂ ਨੇ 4 ਵਜੇ ਨੂੰ ਘਰਾਂ ਜਾ ਵੱਜਣਾ। ਮੀਂਹ ਪੈ ਵੀ ਲਿਆ ਸੋਹਣਾ, ਬਾਕੀ ਫੇਰ ਧੁੱਪਾਂ ਬੱਦਲਵਾਈ ਹੋਈ ਵੀ, ਵੱਟ ਫੇਰ ਬਹੁਤ ਹੈ। ਦੇਖਦੇ ਆ। ਬਾਕੀ ਸਾਰਾ ਭਾਈ ਮੀਂਹ ਗੈ ਲਿਆ, ਹਰਿਆਲੀ ਦੇਖੋ ਐਨ ਬਣ ਗਈ, ਨਹੀਂ ਸੁੱਕੇ ਪਏ ਤੇ ਦਰਖਤ ਪਤਾ ਜਾਂ ਮੀਂਹ ਹੈ ਨਹੀਂ ਤਾਂ। ਇੰਨੇ ਦੇ ਜਾਵਣਗੇ। ਲਓ ਬਾਈ, ਪਹੁੰਚ ਗਏ ਚਮਕੌਰ ਸਾਹਿਬ, ਦਾਸ ਤੇ ਦਾਨ ਸਥਾਨ। ਲੋ ਜੀ, ਮੋਰਿੰਡੇ ਸ਼ਹਿਰ 'ਚ ਪਹੁੰਚ ਚੁੱਕੇ ਆ। ਵੀ ਉਰੇ ਲੈਣਾ ਥੋੜਾ ਜਿਹਾ ਸਮਾਨ ਆਪਾਂ ਨੇ। ਬਸ ਫੇਰ ਨਹੀਂ ਕਿਤੇ ਖੜਨਾ ਹੈਗਾ ਸ਼ਹਿਰ ਦੇ ਵਿੱਚ। ਤੇ ਜਿਹੜੇ ਦੋ ਰਿਸ਼ਤੇਦਾਰਾਂ ਜਾਣਾ, ਉਧਰ ਹੀ ਘੁੰਮਣਾ ਆਪਾਂ ਨੇ। ਬਾਕੀ ਵੱਟ ਬਹੁਤ ਹੈ, ਗਰਮੀ ਦਾ ਕੋਈ ਅੰਤ ਨਹੀਂ ਹੈਗਾ ਵੀ ਬਹੁਤ ਗਰਮੀ। ਮੀਂਹ ਆਊਗਾ ਸ਼ਾਮ ਤੱਕ, ਜਿਹੜੇ ਹਿਸਾਬ ਨਾਲ ਚੱਲਦਾ ਲੱਗਦਾ ਪ੍ਰੋਗਰਾਮ। ਉੱਥੇ ਲੈ ਰਹੇ ਜੀ ਕੇਲੇ ਕੂਲੇ ਜਿਹੜੇ। ਉਹ ਫਾਟਕ ਹੈ ਸਾਹਮਣੇ ਰੇਲ ਦੇ। City zoo, city zoo, city zoo ਵਾਲੇ ਆ ਗਏ ਵੀ, ਸਿਟੀ ਜ਼ੂ ਵਾਲੇ ਆ ਗਏ।
ਲਓ ਜੀ, ਇੱਕ ਰਿਸ਼ਤੇਦਾਰੀ 'ਚ ਪਹੁੰਚ ਚੁੱਕੇ ਆਪਾਂ, ਪਿੰਡ ਰਣਜੀਤਪੁਰਾ, ਮੋਰਿੰਡੇ ਦੇ ਨੇੜੇ। 12:45 ਦਾ ਟਾਈਮ। ਆ ਜਿਹੜਾ ਭਾਰਤਮਾਲਾ ਵਾਲਾ ਰੋਡ ਦਾ ਨਿਕਲਿਆ, ਐਨ ਪਿੰਡ ਦੀ ਜੜ 'ਚ ਨਿਕਲਿਆ ਹੋਇਆ। ਲਓ ਬਾਈ, ਕੈਨੇਡਾ ਵਾਲੇ ਬੰਦੇ ਨੂੰ ਲੱਗਿਆ ਵਾ ਕੂਲਰ ਇਕੱਲੇ ਨੂੰ ਇਹ। ਤੇ ਆਹ ਘੂਗੂ ਸੁੱਤਾ, ਕਰਾ ਲਓ ਰਾਖੀ ਤੇ। ਲਓ ਜੀ, ਇੱਧਰ ਮੀਂਹ ਪਿਆ ਵਾ ਵੱਧ ਲੱਗਦਾ। ਇਹ ਧਾਨਾ ਧੁਨਾ 'ਚ ਪਾਣੀ ਦੱਸਣ ਲੱਗ ਜਾਣਾ, ਡੌਲਾ ਨੂੰ ਟੱਪਿਆ ਹੋਇਆ ਪਾਣੀ। ਦੇਖੋ ਇੱਧਰ ਏਰੀਏ 'ਚ ਵੀ ਆਪਣੇ ਮੀਂਹ ਜਿਹੜਾ ਪਿਆ ਬਹੁਤ ਵਧੀਆ ਪਿਆ। ਕੱਲ ਵੀ ਭੂਰ ਜਿਹੀ ਪਈ ਆ ਯਾਰ, ਪਰਸੋਂ ਵੀ। ਅੱਜ ਭੋਜੇ ਮਾਜਰੇ ਮੀਂਹ ਬਹੁਤ ਪਿਆ, ਆਪਣੇ ਪਿੰਡ ਪਿਆ ਨਹੀਂ ਹੈਗਾ, ਘੱਟ ਪਿਆ ਜਮਾਂ ਹੀ।
ਲੋ ਜੀ, ਨਿਕਲ ਗਏ ਮੋਰਿੰਡੇ ਦੇ ਬਾਹਰ ਫੇਰ। ਵੀ ਹੁਣ ਪੈਣਾ ਆਪਾਂ ਨੇ ਚੁੰਨੀ ਵਾਲਾ ਰੋਡ ਇੱਥੇ ਤੇ। ਮੋਰਿੰਡੇ ਦੇ ਜਾਣਾ ਪਿੰਡ ਬਡਵਾਲਾ। 4 ਕਿਲੋ, 4.5 ਕਿਲੋਮੀਟਰ ਦਾ ਫਰਕ ਆ ਉਹਦੇ ਤੇ। ਲੋ ਬਾਈ, ਪਹੁੰਚਣ ਵਾਲੇ ਦੂਏ ਪਾਸੇ ਵੀ ਰਿਸ਼ਤੇਦਾਰੀ ਆਪਾਂ। ਵੀ ਤਕਰੀਬਨ 1:30 ਵਜੇ ਵਾ, ਇੱਕ ਪਾਸੇ ਜਾਇਆ, ਅੱਧਾ ਪੌਣਾ ਘੰਟਾ ਲੱਗ ਲਿਆ ਉੱਥੇ ਆਪਣਾ। ਵੀ ਚਾਹ ਪਾਣੀ ਉਹ ਪੀਣਾ ਹੁੰਦਾ, ਚਲੋ ਜਿਹੜਾ ਸੰਧਾਰੇ ਦਾ ਕੰਮ ਦਾ ਫੜਾ ਤਾ ਆਪਾਂ ਨੂੰ ਬਿਸਕੁਟ। ਬਾਕੀ ਇਹਨਾਂ ਨਹਿਰਾਂ 'ਚ ਪਾਣੀ ਘੱਟ ਹੈ। ਬਾਕੀ ਫਸਲਬਾੜੀ ਇੱਧਰ ਵਧੀਆ, ਵੀ ਕੋਈ ਇੰਨਾ ਬਿਮਾਰੀ ਵਾਲਾ ਨਹੀਂ ਚਾਂਸ ਦਿਖਦਾ ਹੈਗਾ। ਜਿੰਨੇ ਵੀ ਧਾਨ ਲੱਗੇ, ਪਰ ਲੇਟ ਹੈ ਇੱਧਰ। ਕਿ ਉਹ ਆਪਣੇ ਨਾਲ ਤੇ ਸਾਡੇ ਨਾਲ ਤੇ ਚੱਲ ਲੇਟ ਹੈ ਇਹ। ਮੈਂ ਕਹਿੰਦਾ 20-22 ਕੁ ਦਿਨ ਦੀ ਜੀਰੀ ਆ ਸਾਰੀ, ਉਹ ਜਿੰਨੀ ਵੀ ਲੱਗੀ ਪਈ ਇਹਦੇ ਏਰੀਏ 'ਚ। ਕਿਉਂ ਹਲੇ ਧਰਤੀ ਦਿਖਦੀ ਹੈ ਵਿੱਚ, ਜੇ ਮਹੀਨੇ ਦੀ ਹੁੰਦੀ ਬੂਝਾ ਇਹਨਾਂ ਮਾਰ ਜਾਣਾ ਤਾ। ਵੀ ਕੋਈ ਕੋਈ ਆ ਖੇਤੀ 'ਚ ਕਣਾ ਖੜੀ ਇੱਧਰ ਨੂੰ। ਠੀਕ ਆ, ਬਿਮਾਰੀ ਨੂੰ ਵੀ ਨਹੀਂ ਹੈਗੀ। ਬਾਕੀ ਹੁਣ ਬੀਜਾਂ ਦਾ ਉਰੇ ਪਤਾ ਨਹੀਂ ਹੈਗਾ ਵੀ ਕਿਹੜੇ ਆ। ਵੀ ਇਹ ਤੇ ਅਗਲਾ ਪਿੰਡ ਆਪਣਾ ਆ ਜਾਣੀ ਰਿਸ਼ਤੇਦਾਰਾਂ ਦਾ, ਪਿੰਡ ਬਡਵਾਲਾ ਜਿੱਥੇ ਜਾਣਾ ਆਪਾਂ ਨੇ। ਇਹ ਪਿੰਡ ਪਤਾ ਨਹੀਂ ਲਛਮਣਪੁਰ, ਪਤਾ ਨਹੀਂ ਹੈ ਕੁਛ ਕੁਛ ਹੈ। ਆਹ ਦੇਖਿਆ ਜੀ, ਕੁੱਪ ਬਹੁਤ ਦੇਰ ਬਾਅਦ ਆਉਣਾ। ਮੀਂਹ ਇੱਧਰ ਨੂੰ ਵੀ ਸੋਹਣਾ ਪਿਆ ਵਾ ਆਪਣੇ ਨਾਲ ਤੇ। ਚਲੋ ਠੀਕ ਹੈ ਜੀ, ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ। ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।